ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ YouTube channel punjabi story teshan ਤੇ ਤੇ ਮੈਂ ਤੁਹਾਡੀ ਆਪਣੀ Jassi sandhu. ਅੱਜ ਆਪਾਂ ਸੁਣਾਂਗੇ Beant Bariwala ਜੀ ਦਾ ਲਿਖਿਆ ਬਹੁਤ ਹੀ ਪਿਆਰਾ novel ਟਾਹਲੀ ਵਾਲਾ ਖ਼ੇਤ। ਤੇ ਜੇ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਤੇ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਿਓ। ਐਦਾਂ ਹੀ ਕੁਝ ਮਹੀਨੇ ਬੀਤ ਗਏ। ਸਾਲ ਉੱਨੀ ਸੌ ਪੰਤਾਲੀ ਦਾ ਵਿਸਾਖ ਮਹੀਨਾ ਚੱਲ ਰਿਹਾ ਸੀ। ਹਿਟਲਰ ਨੇ ਤੀਹ ਅਪ੍ਰੈਲ ਨੂੰ ਖੁਦਕੁਸ਼ੀ ਕਰ ਲਈ ਸੀ। ਇਸ ਲਈ ਸੱਤ ਮਈ ਨੂੰ ਜਰਮਨ ਨੇ ਬ੍ਰਿਟਿਸ਼ ਅੱਗੇ ਹਥਿਆਰ ਸੁੱਟ ਦਿੱਤੇ ਸਨ। ਛੇ ਸਾਲ ਲੰਬੀ ਚੱਲੀ ਜੰਗ ਯੂਰਪ ਚੋਂ ਮੁੱਕ ਚੁੱਕੀ ਸੀ, ਪਰ ਇਸ ਜੰਗ ਚੋਂ ਸੱਤ ਕਰੋੜ ਜਾਨਾਂ ਜਾ ਚੁੱਕੀਆਂ ਸਨ। ਗੋਰਿਆਂ ਦੀ ਇਸ ਆਪਸੀ ਲੜਾਈ ਵਿੱਚ ਡੇਢ ਲੱਖ ਭਾਰਤੀ ਵੀ ਆਪਣੀ ਜਾਨ ਗਵਾ ਚੁੱਕੇ ਸਨ। ਲੜਾਈ ਖਤਮ ਹੁੰਦਿਆਂ ਹੀ ਲਾਮ ਤੇ ਗਏ ਫੌਜੀ ਘਰਾਂ ਨੂੰ ਮੁੜਨੇ ਸ਼ੁਰੂ ਹੋ ਗਏ ਸਨ। ਸਵੇਰੇ ਸਵੇਰੇ ਬਚਨ ਕੌਰ ਦਾ ਬੂਹਾ ਜ਼ੋਰ-ਜ਼ੋਰ ਨਾਲ ਖੜਕਿਆ। ਬਚਨ ਕੌਰ ਨੇ ਅਰਜਨ ਨੂੰ ਉਠਾਇਆ। ਅਰਜਨ ਨੇ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਬਾਹਰ ਕਰਮੂਦੀਨ ਖੜਾ ਸੀ। ਅਰਜੁਨਾ, ਤੇਰੀ ਬੇਬੇ ਨੂੰ ਉਠਾਈ ਸ਼ੇਰ ਬਣ ਕੇ। ਕਰਮੂਦੀਨ ਘਬਰਾਇਆ ਹੋਇਆ ਬੋਲਿਆ, ਬੇਬੇ ਬਾਹਰ ਆਈ, ਚਾਚਾ ਕਰੀਮੂ ਆਇਆ ਈ। ਅਰਜਨ ਨੇ ਬਚਨ ਕੌਰ ਨੂੰ ਆਵਾਜ਼ ਮਾਰੀ, ਹਾਂ ਭਾਈ ਕਰੀਮੂ, ਸੁੱਖ ਤਾਂ ਹੈ? ਬਚਨ ਕੌਰ ਬਾਹਰ ਆਉਂਦੀ ਬੋਲੀ, ਉਹ ਭਾਬੀ ਜਲਦੀ ਆ ਮੇਰੇ ਨਾਲ, ਆ ਅਰਜੁਨ ਦੀ ਮਾਸੀ ਰਾਤ ਦੀ ਢਿੱਲੀ ਆ, ਉਹਨੂੰ ਰਾਤ ਦੀਆਂ ਉੱਪਰ ਛਾਲਾਂ ਆਈ ਜਾਂਦੀਆਂ। ਬਚਨ ਕੌਰ ਕਾਹਲੀ ਨਾਲ ਅਰਜੁਨ ਨੂੰ ਨਾਲ ਲੈ ਕੇ ਹੱਥ ਚੋਂ ਲੈਲਟਨ ਫੜ ਕੇ ਕਾ ਉਸਦੇ ਘਰ ਵੱਲ ਚੱਲ ਪਈ। ਜਾਂਦਿਆਂ ਨੂੰ ਫਾਤਿਮਾ ਬੇਸੁੱਧ ਜੀ ਪਈ ਸੀ। ਕਰੀਮੂ, ਤੂੰ ਐਦਾਂ ਕਰ, ਮੈਂ ਫਾਤਿਮਾ ਕੋਲ ਬਹਿਨੀ ਆ, ਤੂੰ ਭੱਜ ਕੇ ਰਤਨੀ ਦਾਈ ਨੂੰ ਹਾਕ ਮਾਰ ਕੇ ਲਿਆ, ਉਹ ਦੇਖੂ ਟੋਹ ਕੇ ਢਿੱਡ, ਕਿਤੇ ਤਰਨ ਧੁਰਨ ਨਾ ਨੀ ਪੈ ਗਈ ਹੋਵੇ। ਕਰੀਮੂ ਰਤਨੀ ਦਾਈ ਨੂੰ ਸੱਦ ਲਿਆਇਆ। ਰਤਨੀ ਨੇ ਟੋਹ ਕੇ ਦੇਖਿਆ ਤੇ ਬਚਨ ਕੌਰ ਦੀਆਂ ਅੱਖਾਂ 'ਚ ਅੱਖਾਂ ਪਾਉਂਦੀ ਬੋਲੀ, ਵਧਾਈਆਂ ਬਚਨ ਕੁਰੇ, ਘਰੇ ਕੋਈ ਨਿੱਕਾ ਜੀ ਆਉਣ ਵਾਲਾ? ਇੰਨੀ ਗੱਲ ਸੁਣ ਫਾਤਿਮਾ ਦੀ ਅੱਖਾਂ 'ਚੋਂ ਖੁਸ਼ੀ ਦੇ ਹੰਝੂ ਵਹਿ ਤੁਰੇ। ਉਹਨੇ ਰੱਬ ਦਾ ਲੱਖ ਲੱਖ ਸ਼ੁਕਰਾਨਾ ਕੀਤਾ। ਰੱਬ ਨੇ ਫਾਤਿਮਾ ਦੇ ਮੱਥੇ ਤੋਂ ਔਂਤਰੀ ਦਾ ਕਲੰਕ ਧੋ ਦਿੱਤਾ ਸੀ, ਪਰ ਰੱਬ ਤਾਂ ਕੁਝ ਹੋਰ ਹੀ ਖੇਡਾਂ ਸੋਚੀ ਬੈਠਾ ਸੀ ਉਹਨਾਂ ਵਾਸਤੇ। ਲਾਮ ਤੇ ਗਏ ਭਾਰਤ ਦੇ ਸਿਪਾਹੀ ਇਟਲੀ, ਫਰਾਂਸ, ਅਫਰੀਕਾ ਤੋਂ ਇਕੱਲੇ ਨਹੀਂ ਸਨ ਮੁੜੇ। ਉਹਨਾਂ ਨਾਲ ਆਈ ਸੀ ਇੱਕ ਭਿਆਨਕ ਬਿਮਾਰੀ, ਇੱਕ ਐਸੀ ਬਿਮਾਰੀ ਜਿਹਨੂੰ ਕਿਸੇ ਪਲੇਗ ਕਿਹਾ ਤੇ ਪੰਜਾਬ ਚੋਂ ਇਹ ਬਿਮਾਰੀ ਪਹਿਲਾਂ ਉੱਨੀ ਸੌ ਅਠਾਰਾਂ ਚੋਂ ਵੀ ਆਈ ਸੀ, ਜਦੋਂ ਪਹਿਲੀ ਸੰਸਾਰ ਜੰਗ ਤੋਂ ਫੌਜੀ ਵਾਪਸ ਪਰਤੇ ਸਨ। ਉਸ ਬਿਮਾਰੀ ਨੂੰ ਪੰਜਾਬ ਚੋਂ ਨਾਮ ਮਿਲਿਆ ਸੀ ਕੱਤੇ ਦੀ ਬਿਮਾਰੀ, ਕਿਉਂਕਿ ਉਹ ਬਿਮਾਰੀ ਕੱਤੇ ਦੇ ਮਹੀਨੇ ਉੱਨੀ ਸੌ ਅਠਾਰਾਂ ਚੋਂ ਫੌਜੀਆਂ ਨਾਲ ਆਈ ਸੀ। ਇਸ ਬਿਮਾਰੀ ਨੇ ਪਿੰਡਾਂ ਦੇ ਪਿੰਡ ਤੇ ਘਰਾਂ ਦੇ ਘਰ ਖਾਲੀ ਕਰ ਦਿੱਤੇ। ਲੋਕ ਇੱਕ ਨੂੰ ਫੂਕ ਕੇ ਘਰ ਮੁੜਦੇ ਤੇ ਆਉਂਦਿਆਂ ਨੂੰ ਘਰੇ ਦੂਜਾ ਮਰਿਆ ਪਿਆ ਹੁੰਦਾ। ਲੋਕ ਘਰ ਛੱਡ ਕੇ ਬਾਹਰ ਖੇਤਾਂ 'ਚੋਂ ਰਹਿਣ ਲੱਗ ਪਏ ਸਨ। ਉੱਨੀ ਸੌ ਪੰਤਾਲੀ 'ਚੋਂ ਵੀ ਇਸ ਬਿਮਾਰੀ ਨੇ ਥੋੜ੍ਹਾ ਬਹੁਤ ਰੰਗ ਵਿਖਾਇਆ, ਪਰ ਪਹਿਲੀ ਸੰਸਾਰ ਜੰਗ ਜਿੰਨਾ ਨਹੀਂ, ਆਖਰ ਨੂੰ ਇਹ ਬਿਮਾਰੀ ਨੇ ਕਰੀਮੂ ਨੂੰ ਵੀ ਆ ਘੇਰਿਆ।
ਜਿਸ ਦਿਨ ਫਾਤਿਮਾ ਨੇ ਇੱਕ ਧੀ ਨੂੰ ਜਨਮ ਦਿੱਤਾ, ਉਸ ਦਿਨ ਕਰੀਮੂ ਦਾ ਜਨਾਜ਼ਾ ਉੱਠ ਗਿਆ। ਫਾਤਿਮਾ ਦਾ ਰੋ ਰੋ ਬੁਰਾ ਹਾਲ ਸੀ। ਇੱਕ ਮਾਸੂਮ ਜਿੰਦ ਕੋਲ ਪਈ ਰੋ ਰਹੀ ਸੀ, ਪਰੀਆਂ ਵਰਗੀ, ਮੋਟੀਆਂ-ਮੋਟੀਆਂ ਅੱਖਾਂ, ਪਰ ਲੋਕਾਂ ਦੀ ਜ਼ੁਬਾਨ ਚੋਂ ਇੱਕ ਭੁੱਖੀ ਡੈਣ ਜੋ ਜੰਮਦੀ ਆਪਣੇ ਪਿਓ ਨੂੰ ਖਾ ਗਈ ਸੀ। ਫਾਤਿਮਾ ਨੂੰ ਮੰਜੇ ਤੋਂ ਚੁੱਕ ਥੱਲੇ ਸੱਥਰ ਤੇ ਲੰਮੀ ਪਾ ਦਿੱਤਾ ਗਿਆ। ਜਣੇਪੇ ਦੀਆਂ ਪੀੜਾਂ ਉਹਦੀ ਜਾਨ ਕੱਢ ਰਹੀਆਂ ਸਨ। ਉੱਤੋਂ ਸਿਰ ਦੇ ਸਾਈਂ ਦਾ ਦੁੱਖ ਅੱਖਾਂ ਚੋਂ ਘਰਾਲਾਂ ਬਣ ਵਹਿ ਰਿਹਾ ਸੀ। ਦੋ ਬੁੜੀਆਂ ਮੋਢਿਆਂ ਤੋਂ ਫੜ ਕੇ ਫਾਤਿਮਾ ਨੂੰ ਜਨਾਜ਼ੇ ਨਾਲ ਲੈ ਗਈਆਂ। ਕਰੀਮੂ ਨੂੰ ਪਿੰਡ ਦੇ ਬਾਹਰ-ਬਾਹਰ ਪਿੰਡ ਦੀ ਸਾਂਝੀ ਜਗ੍ਹਾ ਦਫਨਾ ਦਿੱਤਾ ਗਿਆ, ਜਿੱਥੇ ਪਹਿਲਾਂ ਵੀ ਉਹਦੇ ਵੱਡ ਵਡੇਰਿਆਂ ਦੀਆਂ ਕਬਰਾਂ ਬਣੀਆਂ ਹੋਈਆਂ ਸਨ। ਨਿੱਕੀ ਜਿਹੀ ਜਿੰਦ ਤੇ ਫਾਤਿਮਾ ਕੱਲੀਆਂ ਰਹਿ ਗਈਆਂ। ਮਹੀਨਾ ਭਰ ਬਚਨ ਕੌਰ ਨੇ ਫਾਤਿਮਾ ਨੂੰ ਧੀਆਂ ਵਾਂਗ ਸਾਂਭਿਆ। ਹੋਰ ਹੈ ਵੀ ਕੌਣ ਸੀ ਉਸ ਵਿਚਾਰੀ ਦਾ? ਉਹ ਮਾਸੂਮ ਜਿੰਦ ਦਾ ਨਾਂ ਨਸੀਰਾਂ ਰੱਖਿਆ ਗਿਆ। ਨਿੱਕੀ ਜਿਹੀ ਹਲੇ ਦੋ ਕੁ ਮਹੀਨਿਆਂ ਦੀ ਸੀ ਨਸੀਰਾਂ, ਜਦੋਂ ਫਾਤਿਮਾ ਉਹਨੂੰ ਬਚਨ ਕੌਰ ਕੋਲ ਤੇ ਅਰਜਨ ਕੋਲ ਛੱਡ ਕੇ ਲੋਕਾਂ ਦੇ ਘਰ ਵਿਆਹ ਸ਼ਾਦੀਆਂ ਜਾਂ ਕਿਸੇ ਖੁਸ਼ੀ ਗਮੀ ਤੇ ਕੰਮ ਕਰਨ ਚਲੀ ਜਾਂਦੀ। ਵਿਆਹ ਵਾਲੇ ਘਰਾਂ 'ਚੋਂ ਸ਼ਰਾਬੀਆਂ ਦੀਆਂ ਨਜ਼ਰਾਂ ਉਹਦੇ ਜਿਸਮ ਦਾ ਬਲਾਤਕਾਰ ਕਰਦੀਆਂ ਰਹਿੰਦੀਆਂ। ਸਿਆਣਿਆਂ ਨੇ ਸੱਚ ਹੀ ਤਾਂ ਕਿਹਾ ਕਿ ਰੰਡੀ ਤਾਂ ਰੰਡ ਕੱਟ ਲੈਂਦੀ ਹੈ, ਪਰ ਲੋਕ ਨਹੀਂ ਕੱਟਣ ਦਿੰਦੇ। ਹਰ ਕੋਈ ਕਿਸੇ ਨਾ ਕਿਸੇ ਬਹਾਨੇ ਫਾਤਿਮਾ ਨੂੰ ਛੂਹਣ ਦੀ ਕੋਸ਼ਿਸ਼ ਕਰਦਾ। ਉਹਦਾ ਵਿਚਾਰੀ ਦਾ ਰੋਣ ਨਿਕਲ ਜਾਂਦਾ। ਜਦੋਂ ਕਦੇ ਕੋਈ ਸ਼ਰਾਬੀ ਭਾਂਡੇ ਚੁੱਕਣ ਗਈ ਦਾ ਹੱਥ ਵੀ ਫੜ ਲੈਂਦਾ, ਕਦੇ ਕੋਈ ਬਾਹਲਾ ਚਾਂਬਲਿਆ ਉਹਦੀ ਚੂੰਡੀ ਵੀ ਵੱਢ ਦਿੰਦਾ। ਪਰ ਰੱਬ ਨੇ ਵਕਤ ਜੋ ਪਾ ਦਿੱਤਾ ਸੀ, ਦੱਸਦੀ ਤਾਂ ਕਿਹਨੂੰ ਦੱਸਦੀ। ਉੱਦਾਂ ਵੀ ਰੱਬ ਨੇ ਰੰਗ ਰੂਪ ਇੰਨਾ ਦਿੱਤਾ ਸੀ ਜਿੰਨੀ ਮਾੜੀ ਕਿਸਮਤ। ਛੜਿਆਂ ਨੇ ਤਾਂ ਫਾਤਿਮਾ ਦੇ ਘਰ ਅੱਗੋਂ ਦੀ ਕਈ ਗੇੜੇ ਮਾਰਨੇ ਸ਼ੁਰੂ ਕਰ ਦਿੱਤੇ ਸਨ। ਉਹਦੇ ਅੰਗਾਂ ਦੀਆਂ ਗੱਲਾਂ ਤਾਂ ਖੁੰਡਾਂ ਤੇ ਖੁੰਡ ਚਰਚਾ ਦਾ ਭਖਵਾਂ ਮਸਲਾ ਬਣ ਗਈਆਂ। ਲੋਕ ਗੱਲਾਂ ਕਰਦੇ। ਪੰਜ ਕੁ ਦਿਨ ਪਹਿਲਾਂ ਨੰਬਰਦਾਰਾਂ ਦੇ ਮੁੰਡੇ ਦੀ ਛਟੀ ਨਹੀਂ ਸੀ, ਹਨੇਰਾ ਜਿਹਾ ਕਰ ਹੀ ਸੀ। ਨੰਬਰਦਾਰਨੀ ਮੈਨੂੰ ਕਹਿੰਦੀ, ਜੱਗਰਾ ਜਾ ਫਾਤਿਮਾ ਨਾਲ ਜਾ ਕੇ ਰਸੋਈ ਚੋਂ ਦਾਲ ਵਾਲਾ ਦੇਗਾ ਚਕਾ ਲਿਆ। ਮੇਰੀ ਤਾਂ ਜਿਵੇਂ ਰੱਬ ਨੇ ਨੇੜੇ ਹੋ ਕੇ ਸੁਣ ਲਈ। ਮੈਂ ਜਾਣ ਕੇ ਠੇਡਾ ਜਿਹਾ ਖਾ ਕੇ ਉਹਦੇ ਉੱਤੇ ਡਿੱਗ ਪਿਆ। ਮੈਂ ਤਾਂ ਫਿਰ ਤਿੰਨ ਦਿਨ ਨਹਾਤਾ ਹੀ ਨਹੀਂ, ਉਹਦੇ ਮੁੜਕੇ ਦੀ ਵਾਸਨਾ ਹੀ ਆਏਗੀ ਪਿੰਡੇ ਚੋਂ। ਦੂਜੇ ਨੇ ਗੱਲ ਕੱਟਦਿਆਂ ਕਹਿਣਾ ਕਿ ਇਹ ਤਾਂ ਕੁਝ ਵੀ ਨਹੀਂ, ਜਦੋਂ ਆਪਣੇ ਮੈਂਗਲ ਬੁੱਝੇ ਫੂਕ ਦੀ ਕੁੜੀ ਦਾ ਵਿਆਹ ਸੀ, ਮੈਨੂੰ ਭੇਜਤਾ, ਆਖੇ ਜਾ ਪਸ਼ੂਆਂ ਵਾਲੇ ਅੰਦਰ ਭਾਂਡਿਆਂ ਦਾ ਮੰਜਾ ਪਿਆ, ਥਾਲ ਚੱਕ ਲਿਆ। ਅੱਗੋਂ ਫਾਤਿਮਾ ਬੈਠੀ, ਚੁੰਨੀ ਉਹਨੇ ਲਾਹ ਕੇ ਗਿੱਲੀ ਹੋਣ ਦੇ ਡਰ ਤੋਂ ਪਰਾਂ ਰੱਖੀ ਹੋਈ ਸੀ। ਮੈਨੂੰ ਤਾਂ ਭਰਾਵੋ ਉਹਦੀਆਂ ਛਾਤੀਆਂ ਦੇ ਉਭਾਰ, ਜੋ ਕਿ ਤੁਸੀਂ ਕੁੜਤੀ ਦੇ ਉੱਤੋਂ ਦੀ ਦੇਖਿਆ, ਬਾਹਰੋਂ ਬਾਹਰੋਂ ਉਹਨਾਂ ਦੇ ਸਾਕਸ਼ਾਤ ਦਰਸ਼ਨ ਹੋ ਗਏ। ਪਿੰਡ ਦੀਆਂ ਕਈ ਬੁੜੀਆਂ ਨੇ ਵੀ ਦੱਬੀ ਜ਼ਬਾਨ ਚੋਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸਨ, ਇਹ ਤਾਂ ਰੰਡੀ ਸਾਡੇ ਬੰਦੇ ਪੱਟਦੀ ਹੈ, ਆਹੋ ਕਿਹੜਾ ਕੋਈ ਖਸਮ ਹੈਗਾ ਰੋਕਣ ਵਾਲਾ। ਪਰ ਫਾਤਿਮਾ ਨੇ ਆਪਣੀ ਧੀ ਨੂੰ ਤਾਂ ਪਾਲਣਾ ਹੀ ਸੀ। ਲੋਕਾਂ ਲਈ ਭਾਵੇਂ ਉਹ ਡੈਣ ਸੀ ਜੋ ਜੰਮਦੀ ਆਪਣੇ ਪਿਓ ਨੂੰ ਖਾ ਗਈ, ਪਰ ਫਾਤਿਮਾ ਦੇ ਤਾਂ ਢਿੱਡ ਦੇ ਅੰਦਰ ਸੀ। ਉਹ ਫਾਤਿਮਾ ਨੇ ਤਾਂ ਉਹਨੂੰ ਸੁੱਖਾਂ ਸੁੱਖ ਕੇ ਲਿਆ ਸੀ। ਫਾਤਿਮਾ ਨੇ ਥੱਕੀ ਹਾਰੀ ਨੇ ਜਦ ਲੋਕਾਂ ਦੇ ਘਰਾਂ ਕੰਮ ਕਰਕੇ ਆਉਣਾ ਤਾਂ ਬਚਨ ਕੌਰ ਦੇ ਘਰ ਮੰਜੇ ਦੀ ਬਾਹੀ ਨਾਲ ਦੋਵੇਂ ਪਾਸੇ ਚੁੰਨੀ ਬੰਨ੍ਹ ਕੇ ਬਣਾਵੇਂ ਪੀਂਘੇ ਵਿੱਚੋਂ ਨਸੀਰਾਂ ਨੂੰ ਚੱਕ ਕੇ ਚੁੰਮਣਾ ਸ਼ੁਰੂ ਕਰ ਦੇਣਾ, ਉਹਨੂੰ ਵਾਰ-ਵਾਰ ਘੁੱਟ-ਘੁੱਟ ਕਾਲਜੇ ਲਾਉਣਾ। ਜਦੋਂ ਮਾਸੂਮ ਨਸੀਰਾਂ ਨੇ ਅੱਗੋਂ ਹੱਸ ਦੇਣਾ, ਉਹਨੂੰ ਸ਼ਰਾਬੀਆਂ ਵੱਲੋਂ ਕੀਤੀਆਂ ਗਈਆਂ ਸਾਰੀਆਂ ਹਰਕਤਾਂ ਭੁੱਲ ਜਾਣੀਆਂ। ਪਰ ਵਕਤ ਨੂੰ ਸ਼ਾਇਦ ਇਹ ਵੀ ਮਨਜ਼ੂਰ ਨਹੀਂ ਸੀ। ਇੱਕ ਕਲੰਕ ਨਸੀਰਾਂ ਮੱਥੇ ਸ਼ਾਇਦ ਮਨਜ਼ੂਰ ਨਹੀਂ ਸੀ ਵਿਹੋ ਮਾਤਾ ਨੂੰ। ਹੱਲੇ ਤਾਂ ਉਹਨੇ ਮਾਸੂਮ ਜਿੰਦ ਨਾਲ ਖੇਡਣਾ ਸਿਰਫ ਸ਼ੁਰੂ ਹੀ ਕੀਤਾ ਸੀ। ਹੱਲੇ ਤਾਂ ਖਾਲੀ ਕੁਝ ਕੱਚੇ ਟੈਸਟ ਲਏ ਸੀ, ਵੱਡੇ ਇਮਤਿਹਾਨ ਤਾਂ ਹੱਲੇ ਬਾਕੀ ਸਨ। ਵਰਲਡ ਵਾਰ ਦੇ ਮੁੱਕਣ ਤੋਂ ਬਾਅਦ ਅੰਗਰੇਜ਼ ਇਸ ਕਦਰ ਡਰ ਗਏ ਸੀ ਕਿ ਕਿਤੇ ਬਾਕੀ ਦੇਸ਼ਾਂ ਦੇ ਕਬਜ਼ੇ ਦੇ ਚੱਕਰ 'ਚੋਂ ਇੰਗਲੈਂਡ ਹੀ ਨਾ ਹੱਥੋਂ ਗੁਆ ਬਹੀਏ। ਉਹਨਾਂ ਭਾਰਤ ਛੱਡਣ ਦਾ ਫੈਸਲਾ ਕਰ ਲਿਆ। ਪਰ ਏਸ਼ੀਆ ਵਿੱਚੋਂ ਸਭ ਤੋਂ ਵੱਡੀਆਂ ਦੋਹਾਂ ਬੰਦਰਗਾਹਾਂ ਬੰਬਈ ਤੇ ਕਰਾਚੀ ਵਾਲਾ ਦੇਸ਼ ਭਾਰਤ ਪੂਰੀ ਦੁਨੀਆ ਨੂੰ ਕੰਟਰੋਲ ਕਰ ਸਕਦਾ ਸੀ, ਕਿਉਂਕਿ ਸੋਵੀਅਤ ਯੂਨੀਅਨ ਦਾ ਪੂਰਾ ਸਾਥ ਵੀ ਭਾਰਤ ਨੂੰ ਮਿਲਿਆ ਹੋਇਆ ਸੀ। ਅਮਰੀਕਾ ਉੱਨੀ ਸੌ ਪੰਤਾਲੀ ਚੋਂ ਹੀ ਇਹ ਫੈਸਲਾ ਕਰ ਚੁੱਕਾ ਸੀ ਕਿ ਜੇ ਚਾਹੁੰਦੇ ਹੋ ਦੁਨੀਆ ਦੇ ਡਾਲਰ ਵਾਲੇ ਦੇਸ਼ ਰਾਜ ਕਰਨ ਤਾਂ ਭਾਰਤ ਦੀਆਂ ਦੋਵੇਂ ਬੰਦਰਗਾਹਾਂ ਵੰਡ ਦਿਓ, ਨਹੀਂ ਵਪਾਰ ਦੇ ਮਾਮਲੇ 'ਚੋਂ ਦੁਨੀਆ ਨੂੰ ਏਸ਼ੀਆ ਲੀਡ ਕਰੂਗਾ। ਵੰਡ ਵੀ ਇੱਦਾਂ ਕਰੋ ਕਿ ਇੱਕ ਬੰਦਰਗਾਹ ਵਾਲਾ ਦੇਸ਼ ਅਮਰੀਕਾ ਦੀ ਦੋਸਤੀ ਹੇਠ ਜੀਵੇ, ਸੋਵੀਅਤ ਸੰਘ ਦਾ ਦੁਸ਼ਮਣ ਬਣ ਕੇ। ਪਹਿਲਾਂ ਤੋਂ ਵੱਖਰੇ ਦੇਸ਼ ਦੀ ਚੱਲਦੀ ਮੰਗ ਨੂੰ ਹੋਰ ਹਵਾ ਦੇ ਦਿੱਤੀ ਗਈ। ਕਲਕੱਤੇ ਤੋਂ ਸ਼ੁਰੂ ਹੋਈ ਵੱਢ ਟੁੱਕ ਦੀ ਅੱਗ ਯੂਪੀ ਹੁੰਦੀ ਹੋਈ ਪੰਜਾਬ ਦੇ ਪਿੰਡਾਂ 'ਚੋਂ ਆ ਪਹੁੰਚੀ। ਹਿੰਦੂ ਸਿੱਖ ਮੁਸਲਮਾਨ ਤੇ ਮੁਸਲਮਾਨ ਹਿੰਦੂ ਸਿੱਖਾਂ ਦੇ ਵੈਰੀ ਬਣ ਗਏ। ਇੱਕ ਦੂਜੇ ਦੇ ਘਰਾਂ ਨੂੰ ਅੱਗਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਟੋਲੀਆਂ ਇਕੱਠੀਆਂ ਹੋ ਕੇ ਰਾਤ ਨੂੰ ਇੱਕ ਦੂਜੇ ਦਾ ਘਰ ਘੇਰ ਲੈਂਦੀਆਂ, ਮਰਦਾਂ ਨੂੰ ਮਾਰ ਕੇ ਔਰਤਾਂ ਦੀਆਂ ਇੱਜ਼ਤਾਂ ਲੁੱਟ ਲੈਂਦੀਆਂ। ਜਿਨ੍ਹਾਂ ਦੇ ਵਿਆਹ ਨਹੀਂ ਸਨ ਹੁੰਦੇ, ਉਹਨਾਂ ਧੱਕੇ ਨਾਲ ਚੁੱਕ ਕੇ ਉਹਨਾਂ ਮਾਸੂਮਾਂ ਨੂੰ ਘਰ ਵਸਾ ਲਿਆ। ਪਰ ਹਾਲੇ ਤੱਕ ਅਰਜਨ ਸਿਉਂ ਦੇ ਪਿੰਡ ਸੁੱਖ ਸਾਂਦ ਸੀ, ਕੋਈ ਵੀ ਐਸੀ ਮਾੜੀ ਘਟਨਾ ਨਹੀਂ ਸੀ ਵਾਪਰੀ। ਸਵੇਰ ਦਾ ਕੋਈ ਸਾਢੇ ਕੁ ਤਿੰਨ ਵਜੇ ਦਾ ਵਕਤ ਸੀ। ਫਾਤਿਮਾ ਉੱਠੀ ਤੇ ਦੋਵੇਂ ਹੱਥਾਂ ਦੀਆਂ ਤਲੀਆਂ ਜੋੜ ਅੱਲਾ ਦਾ ਸ਼ੁਕਰਾਨਾ ਕੀਤਾ। ਨਸੀਰਾਂ ਹਾਲੇ ਮੰਜੇ ਤੇ ਸੁੱਤੀ ਪਈ ਸੀ। ਉਦੋਂ ਮਸਾਂ ਸਾਲ ਕੁ ਦੀ ਸੀ। ਫਾਤਿਮਾ ਨੇ ਉਹਦਾ ਮੱਥਾ ਚੁੰਮਿਆ। ਉਹ ਮੁੱਠੀਆਂ ਮੀਚ ਕੇ ਸੁੱਤੀ ਹੋਈ ਸੀ, ਜਿਵੇਂ ਕਹਿ ਰਹੀ ਹੋਵੇ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈ। ਫਾਤਿਮਾ ਨੇ ਮੱਖੀਆਂ ਬੈਠਣ ਤੋਂ ਉਹਦੇ ਉੱਪਰ ਚੁੰਨੀ ਦੇ ਦਿੱਤੀ। ਫਾਤਿਮਾ ਨੇ ਵਿਹੜੇ ਵਿੱਚੋਂ ਇੱਕ ਲੀਟਰ ਚੁੱਕਿਆ, ਬਾਹਰ ਖੇਤਾਂ ਵੱਲ ਤੁਰ ਪਈ। ਬਾਹਰ ਵਾਰ ਬਣੇ ਪਿੰਡ ਦੇ ਟੋਬੇ ਤੋਂ ਉਹਨੇ ਲੀਟਰ ਪਾਣੀ ਦਾ ਭਰਿਆ, ਤਰੋਈਆਂ ਵੱਲ ਹੋ ਤੁਰੀ ਸਵੇਰ ਦੀ ਕਿਰਿਆ ਸੋਧਣ ਵਾਸਤੇ। ਹਲੇ ਉਹ ਥੋੜ੍ਹੀ ਦੂਰ ਹੀ ਗਈ ਸੀ ਕਿ ਦੋ ਮਜ਼ਬੂਤ ਬਾਹਾਂ ਨੇ ਉਸ ਨੂੰ ਜਕੜ ਲਿਆ। ਇੱਕ ਹੱਥ ਨਾਲ ਉਹਦਾ ਮੂੰਹ ਘੁੱਟ ਲਿਆ ਤੇ ਇੱਕ ਹੱਥ ਲੱਕ ਉੱਤੇ ਦੀ ਵਲ ਲਿਆ। ਐਨੇ ਨੂੰ ਹਨੇਰੇ ਚੋਂ ਦੋ ਪਰਛਾਵੇਂ ਪਹਾੜੀ ਕਿੱਕਰਾਂ ਓਹਲਿਓਂ ਨਿਕਲ ਆਏ, ਜੋ ਫਾਤਿਮਾ ਨੂੰ ਇੱਕ ਇੱਕ ਲੱਤ ਤੋਂ ਫੜ ਚੱਕ ਟਿੱਬਿਆਂ ਤੇ ਖੜੇ ਸਰ ਬੁਝੈਲਾਂ ਦੀ ਝਿੜੀ ਚੋਂ ਲੈ ਗਏ।
ਮੂੰਹ ਹਨੇਰਾ ਸੀ। ਅਸਮਾਨ ਤੇ ਤਾਰੇ ਹੱਲੇ ਉਸੇ ਤਰ੍ਹਾਂ ਖੜ੍ਹੇ ਸਨ। ਫਾਤਿਮਾ ਦੇ ਪੈਰੀਂ ਪਾਈ ਜੁੱਤੀ ਵੀ ਉੱਥੇ ਹੀ ਡਿੱਗ ਪਈ ਸੀ। ਫਾਤਿਮਾ ਨੇ ਹੱਥ ਜੋੜੇ, ਅੱਲਾ ਦਾ ਵਾਸਤਾ ਮੈਨੂੰ ਛੱਡ ਦਿਓ, ਘਰ ਮੇਰੀ ਮਾਸੂਮ ਧੀ ਉਡੀਕਦੀ ਆ, ਮੈਂ ਤਾਂ ਉਹਨੂੰ ਦੁੱਧ ਵੀ ਨਹੀਂ ਚੁੰਘਾ ਕੇ ਆਈ। ਉਹਨਾਂ ਚੋਂ ਇੱਕ ਬੋਲਿਆ, ਬਾਈ ਕਰਵਾ ਦੇਵਾਂ ਇਹਦਾ ਅੱਲਾ ਅੱਲਾ, ਇਹਨਾਂ ਨੇ ਸਾਡੀਆਂ ਧੀਆਂ ਭੈਣਾਂ ਨਾਲ ਕੁਝ ਕੀ ਕੁਝ ਨਹੀਂ ਕੀਤਾ। ਮੇਰੇ ਅੰਦਰ ਭਾਂਬੜ ਮੱਚਦੇ ਪਏ ਆ। ਕਹਿੰਦੇ ਆ ਸਾਲਿਆਂ ਨੇ ਲਾਸ਼ਾਂ ਨਾਲ ਭਰ ਕੇ ਰੇਲ ਗੱਡੀ ਭੇਜੀ ਆ, ਬੰਗਲੇ ਵਾਲੇ ਪਾਸਿਓਂ ਆਈ ਆ ਕਹਿੰਦੇ। ਦੂਜਾ ਹੱਸਦਾ ਹੋਇਆ ਬੋਲਿਆ, ਉਹ ਖੜ ਜਾ ਕਾਲਿਆ, ਆਹ ਵਿਚਾਰੀ ਦੀ ਦੁੱਧ ਪਿਆਉਣ ਵਾਲੀ ਇੱਛਾ ਤਾਂ ਪੂਰੀ ਕਰ ਦੇ। ਹੁਣ ਧੀ ਤਾਂ ਘਰੇ ਆਈ ਦੀ, ਇਹ ਦੁੱਧ ਪੀਣ ਵਾਲਾ ਨੇਕ ਕੰਮ ਤਾਂ ਹੁਣ ਆਪਣੇ ਚੋਂ ਹੀ ਕਿਸੇ ਨੂੰ ਕਰਨਾ ਪੈਣਾ। ਪਲਾਂ ਵਿੱਚ ਹੀ ਫਾਤਿਮਾ ਦਾ ਕਮੀਜ਼ ਤਨ ਤੋਂ ਅਲੱਗ ਕਰ ਦਿੱਤਾ ਗਿਆ, ਖਿੱਚ ਕੇ ਉਸ ਦੀ ਸਲਵਾਰ ਦਾ ਨਾਲਾ ਤੋੜ ਦਿੱਤਾ ਗਿਆ ਤੇ ਪਲਾਂ ਵਿੱਚ ਹੀ ਇੱਕ ਮਾਸੂਮ ਧੀ ਦੀ ਮਾਂ ਨੂੰ ਮਿੱਟੀ 'ਚੋਂ ਮਧੋਲ ਦਿੱਤਾ ਗਿਆ। ਜਿਵੇਂ ਕੋਈ ਮਾਲੀ ਕਿਸੇ ਕੰਡਾ ਵੱਜਣ ਤੇ ਟਾਹਣੀ ਨਾਲ ਗੁੱਸੇ ਹੋ ਕੇ ਉਸ ਟਾਹਣੀ ਤੇ ਲੱਗਿਆ ਫੁੱਲ ਤੋੜ ਕੇ ਪੈਰਾਂ ਹੇਠਾਂ ਮਸਲ ਦਿੰਦਾ ਏ, ਜਿਵੇਂ ਕੋਈ ਸ਼ਿਕਾਰੀ ਆਪਣੇ ਬੱਚਿਆਂ ਲਈ ਖਾਣੇ ਦੀ ਭਾਲ ਵਿੱਚ ਨਿਕਲੀ ਕਿਸੇ ਹਿਰਨੀ ਦਾ ਢਿੱਡ ਚੀਰ ਸੁੱਟਦਾ ਏ, ਬਿਨਾਂ ਇਹ ਸੋਚੇ ਕਿ ਇਹਦੇ ਬੱਚੇ ਇਹਨੂੰ ਉਡੀਕਦੇ ਹੋਣਗੇ। ਉਹਨਾਂ ਫਾਤਿਮਾ ਦੇ ਦੰਦੀਆਂ ਵੱਢ-ਵੱਢ ਆਪਣੀ ਹਰ ਰੀਝ ਪੂਰੀ ਕਰ ਲਈ ਸੀ। ਫਿਰ ਉਹ ਜਾਣ ਲਈ ਤਿਆਰ ਹੋ ਗਏ। ਫਾਤਿਮਾ ਦੇ ਬੁੱਲ੍ਹਾਂ 'ਚੋਂ ਖੂਨ ਵਗ ਰਿਹਾ ਸੀ, ਵਾਲ ਖੁੱਲ੍ਹ ਉਹਨਾਂ 'ਚੋਂ ਭੱਖੜਾ ਤੇ ਰੇਤਾ ਭਰ ਗਿਆ ਸੀ। ਉਹ ਭਰੀਆਂ ਅੱਖਾਂ ਨਾਲ ਅਸਮਾਨ ਵੱਲ ਦੇਖ ਰਹੀ ਸੀ। ਦੋਹਾਂ ਅੱਖਾਂ 'ਚੋਂ ਹੰਝੂ ਵਗ ਕੇ ਕੰਨਾਂ ਕੋਲ ਦੀ ਹੁੰਦੇ ਹੋਏ ਠੰਡੀ ਰੇਤ ਤੇ ਡਿੱਗ ਰਹੇ ਸਨ। ਉਹਦੀਆਂ ਅੱਖਾਂ ਸਾਹਮਣੇ ਘਰ ਮੰਜੇ ਤੇ ਸੁੱਤੀ ਪਈ ਉਹਦੀ ਧੀ ਨਸੀਰਾਂ ਆਈ। ਉਹ ਤਿੰਨੋਂ ਫਾਤਿਮਾ ਨੂੰ ਨੋਚਣ ਤੋਂ ਬਾਅਦ ਤੁਰ ਪਏ। ਫਾਤਿਮਾ ਉੱਠੀ, ਉਹਨੇ ਉੱਠ ਕੇ ਕਮੀਜ਼ ਪਾਇਆ ਜਿਸ ਨਾਲ ਕਈ ਪੋਲੀ ਤੇ ਲੇਹੇ ਦੇ ਕੰਡੇ ਚੁੰਬੜੇ ਪਏ ਸਨ। ਉਹਨੇ ਕੋਲ ਪਈ ਸਲਵਾਰ ਪਾਈ, ਪਰ ਉਹਦਾ ਨਾਲਾ ਤੋੜ ਦਿੱਤਾ ਸੀ ਉਹਨਾਂ। ਉਹ ਇੱਕ ਹੱਥ 'ਚੋਂ ਸਲਵਾਰ ਫੜ ਕੇ ਹੱਲੇ ਅੱਧਾ ਕਿੱਲਾ ਵੀ ਨਹੀਂ ਸੀ ਗਈ, ਉਹਨਾਂ ਤਿੰਨਾਂ 'ਚੋਂ ਇੱਕ ਜਣਾ ਭੱਜਦਾ ਹੋਇਆ ਆਇਆ ਤੇ ਇੱਕ ਬਰਛਾ ਫਾਤਿਮਾ ਦੇ ਢਿੱਡ 'ਚੋਂ ਖੁਬੋ ਦਿੱਤਾ ਤੇ ਨਾਲ ਹੀ ਬਰਛੇ ਨੂੰ ਦੋ ਤਿੰਨ ਵਟੇ ਦੇ ਦਿੱਤੇ। ਫਿਰ ਉਹਨੇ ਪੈਰੀਂ ਵਾਪਸ ਭੱਜ ਗਿਆ। ਫਾਤਿਮਾ ਦਰਦ ਨਾਲ ਕਰਾਹ ਉੱਠੀ, ਪਰ ਜਾਨ ਵੀ ਇੱਕਦਮ ਕਿੱਥੇ ਨਿਕਲਣੀ ਆ, ਟਾਈਮ ਤਾਂ ਲਾਉਂਦੀ ਆ। ਫਾਤਿਮਾ ਜ਼ਮੀਨ ਤੇ ਡਿੱਗ ਪਈ, ਹੱਥ ਪੈਰ ਮਾਰਦੀ ਰਹੀ। ਬਰਛੇ ਨੂੰ ਖਿੱਚ ਕੇ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਉਹ ਤਾਂ ਵਟੇ ਦੇਣ ਕਰਕੇ ਨਾੜਾਂ ਬਰਛੇ ਨਾਲ ਲਪੇਟੀਆਂ ਗਈਆਂ ਸੀ। ਉਹਦੇ ਪੈਰ ਮਾਰਨ ਕਰਕੇ ਕਿੰਨਾ ਰੇਤਾ ਉਹਦੀਆਂ ਅੱਡੀਆਂ ਦੀ ਰਗੜ ਕਰਕੇ ਇਕੱਠਾ ਹੋ ਕੇ ਟੋਟੇ ਪੈ ਗਏ। ਦਰਦ ਰੋਕਣ ਲਈ ਉਹਨੇ ਕੋਲ ਖੜ੍ਹੇ ਅੜੀਅਲ ਘਾਹ ਨੂੰ ਮੁੱਠੀਆਂ 'ਚੋਂ ਭਰ ਲਿਆ, ਮੁੱਠੀਆਂ ਪੂਰੀ ਤਰ੍ਹਾਂ ਘੁੱਟ ਲਈਆਂ, ਅੱਖਾਂ ਬੰਦ ਕਰ ਬੁੱਲ੍ਹ ਅੰਦਰ ਨੂੰ ਮੋੜ ਉਹਨੇ ਉੱਠਦੀ ਚੀਸ ਦਬਾਉਣ ਦੀ ਕੋਸ਼ਿਸ਼ ਕੀਤੀ, ਪਰ ਇੱਕ ਹਲਕੀ ਚੀਖ ਨਾਲ ਮੁੜ ਫੇਰ ਖੁੱਲ੍ਹ ਗਿਆ। ਸਾਰਾ ਸਾਹ ਉਹਨੇ ਮੂੰਹ ਰਾਹੀਂ ਬਾਹਰ ਕੱਢ ਦਿੱਤਾ ਤੇ ਹੱਥਾਂ 'ਚੋਂ ਫੜਿਆ ਘਾਹ ਜੜ੍ਹਾਂ ਤੋਂ ਮੁੱਠੀਆਂ 'ਚੋਂ ਖਿੱਚ ਲਿਆ। ਪਰ ਮਾਂ 'ਚੋਂ ਇੱਕ ਮਮਤਾ ਹੁੰਦੀ ਆ, ਕਹਿੰਦੇ ਜੋ ਮਰ ਕੇ ਵੀ ਨਹੀਂ ਮਰਦੀ, ਸ਼ਾਇਦ ਨਸੀਰਾਂ ਕਰਕੇ ਹੱਲੇ ਸਾਹ ਚੱਲ ਰਹੇ ਸਨ ਫਾਤਿਮਾ ਦੇ। ਇੱਕ ਵਾਰ ਉਹ ਫੇਰ ਉੱਠੀ, ਉਹਨੇ ਇੱਕ ਹੱਥ ਨਾਲ ਢਿੱਡ ਨੂੰ ਫੜ ਲਿਆ ਤੇ ਇੱਕ ਹੱਥ ਨਾਲ ਸਲਵਾਰ ਦਾ ਨੇਫਾ। ਉਹ ਪੈਰ ਘੜੀਸਦੀ ਤੁਰਨ ਲੱਗੀ। ਕਈ ਕਿੱਕਰਾਂ ਦੀਆਂ ਸੂਲਾਂ ਉਹਦੇ ਪੈਰ ਵਿੰਨ੍ਹ ਗਈਆਂ, ਪੈਰਾਂ 'ਚੋਂ ਲਹੂ ਵਗ ਆਇਆ।
ਪਰ ਇੱਕ ਧੀ ਦੀ ਮਮਤਾ ਅੱਗੇ ਉਹ ਹਰ ਦਰਦ ਝੱਲਦੀ ਤੁਰੀ ਜਾ ਰਹੀ ਸੀ। ਪਿੰਡ ਵੜਦਿਆਂ ਫਿਰਨੀ ਤੇ ਪਹਿਲਾ ਘਰ ਅਰਜਨ ਸਿਉਂ ਕਾ ਸੀ। ਅਰਜਨ ਕੇ ਪਿਛਲੇ ਪਾਸੇ ਫਾਤਿਮਾ ਦਾ ਕੋਠਾ ਲੱਗਦਾ ਸੀ। ਫਾਤਿਮਾ ਜ਼ੋਰ ਨਾਲ ਅਰਜਨ ਕੇ ਬੂਹੇ ਚੋਂ ਜਾ ਵੱਜੀ, ਜਿਸ ਨਾਲ ਬੂਹੇ ਚੋਂ ਫਸਾਈ ਲੱਕੜ ਟੁੱਟ ਗਈ ਤੇ ਉਹ ਵਿਹੜੇ ਚੋਂ ਆਣ ਡਿੱਗੀ। ਉਹਦੇ ਪੈਰ ਖੂਨ ਨਾਲ ਲੱਥ-ਪੱਥ ਸਨ ਤੇ ਢਿੱਡ ਚੋਂ ਖੋਬੀ ਬਰਛੀ ਦਾ ਦਰਦ ਉਹਦੀ ਜਾਨ ਕੱਢ ਰਿਹਾ ਸੀ। ਇਹ ਉਹੀ ਦਿਨ ਸੀ ਜਦੋਂ ਸਾਲ ਕੁ ਦੀ ਨਸੀਰਾਂ ਨੂੰ ਫਾਤਿਮਾ ਨੇ ਬਚਨ ਕੌਰ ਦੀ ਝੋਲੀ ਪਾਇਆ ਸੀ ਤੇ ਕਿਹਾ ਸੀ, ਭੈਣੇ ਧੀ ਬਣਾ ਕੇ ਪਾਲ ਲਵੀਂ, ਇਹਦਾ ਵਿਆਹ ਆਪਣੇ ਹੱਥੀਂ ਚਾਵਾਂ ਨਾਲ ਕਰੀਂ। ਜਦੋਂ ਕਦੇ ਆਪਣੇ ਬੱਚਿਆਂ ਨਾਲ ਪਿੰਡ ਆਇਆ ਕਰੂ, ਲੋਕਾਂ ਆਖਿਆ ਕਰਨਾ, ਇਹ ਤਾਂ ਫਾਤਿਮਾ ਦੇ ਦੋਹਤੇ ਦੋਹਤੀਆਂ ਨੇ ਭਾਈ। ਬਸ ਭੈਣੇ, ਮੇਰੇ ਘਰ ਦਾ ਦੀਵਾ ਨਾ ਬੁਝਣ ਦੇਵੀਂ। ਇੱਕ ਮੁਸਕਾਨ ਉਹਦੇ ਬੁੱਲ੍ਹਾਂ ਤੇ ਆਈ ਤੇ ਉਹ ਦੁਨੀਆ ਤੋਂ ਚਲੀ ਗਈ। ਉਸ ਦਿਨ ਨਸੀਰਾਂ ਦੀ ਮਾਂ ਬਚਨ ਕੌਰ ਬਣ ਗਈ ਸੀ। ਬੇਬੇ ਹੁਣ ਇਹ ਆਪਣੇ ਕੋਲ ਰਹੂਗੀ? ਅਰਜਨ ਦੇ ਅੰਦਰੋਂ ਇਹ ਬੋਲ ਖੁਸ਼ੀ ਨਾਲ ਨਿਕਲੇ ਸੀ, ਕਿਉਂਕਿ ਨਿਆਣਾ ਸੀ ਦਸ ਕੁ ਸਾਲ ਦਾ। ਉਹਨੂੰ ਪਤਾ ਨਹੀਂ ਸੀ ਕਿ ਉਹ ਮਾਸੂਮ ਤਾਂ ਹਾਲਾਤਾਂ ਨੇ ਉਹਦੀ ਮਾਂ ਦੀ ਝੋਲੀ 'ਚੋਂ ਪਾ ਦਿੱਤੀ ਸੀ। ਬੇਬੇ, ਮੈਂ ਤਾਂ ਨਸੀਰਾਂ ਨੂੰ ਗੁੱਡੀ ਕਿਹਾ ਕਰੂੰ, ਦੇਖ ਜਮਾਂ ਹੀ ਗੁੱਡੀ ਵਰਗੀ ਆ ਬੇਬੇ ਇਹ ਤਾਂ। ਅੱਖਾਂ ਦੇਖ ਬੇਬੇ, ਜਿਵੇਂ ਕੋਈ ਰਬੜ ਦੀ ਗੁੱਡੀ ਹੁੰਦੀ ਆ। ਅਰਜਨ ਨਸੀਰਾਂ ਦਾ ਮੱਥਾ ਚੁੰਮਦਾ ਬੋਲਿਆ, ਪੁੱਤ ਅੱਜ ਤੋਂ ਇਹ ਤੇਰੀ ਨਿੱਕੀ ਭੈਣ ਆ, ਬਸ ਮੇਰੀ ਫਾਤਿਮਾ ਨਾਲ ਕੀਤੇ ਕੌਲ ਦੀ ਲਾਜ ਰੱਖ ਲਵੀਂ ਮੇਰੇ ਬਚੜੇ। ਬਚਨ ਕੌਰ ਅਰਜਨ ਦੇ ਸਿਰ ਤੇ ਹੱਥ ਧਰਦੀ ਭਰੀਆਂ ਅੱਖਾਂ ਨਾਲ ਬੋਲੀ, ਕਿਉਂਕਿ ਬਚਨ ਕੌਰ ਨੇ ਫਾਤਿਮਾ ਨਾਲ ਵਾਅਦਾ ਕਰ ਲਿਆ ਸੀ ਕਿ ਤੇਰਾ ਦੀਵਾ ਕਦੇ ਬੁਝਣ ਨਹੀਂ ਦਿੰਦੀ। ਫਾਤਿਮਾ ਅੱਜ ਤੋਂ ਨਸੀਰਾਂ ਸਾਡੀ ਹੋਈ। ਬਚਨ ਕੌਰ ਕੌਲੀ ਚੋਂ ਦੁੱਧ ਪਾ ਕੇ ਰੂੰ ਦੀ ਬੱਤੀ ਵੱਟ ਕੇ ਦੁੱਧ ਚੋਂ ਭਿਉਂ ਕੇ ਨਸੀਰਾਂ ਦੇ ਬੁੱਲ੍ਹਾਂ ਨੂੰ ਲਾ ਦਿੰਦੀ। ਉਹ ਮਾਸੂਮ ਉਸ ਬੱਤੀ ਨੂੰ ਉੱਦਾਂ ਚੁੰਘਣ ਲੱਗ ਜਾਂਦੀ ਜਿਵੇਂ ਕੋਈ ਮਾਸੂਮ ਬੱਚਾ ਆਪਣੀ ਮਾਂ ਦਾ ਦੁੱਧ ਚੁੰਘਦਾ ਏ। ਅਰਜਨ ਤਾਂ ਉਹਨੂੰ ਕਦੇੜੇ ਚੁੱਕ ਕੇ ਇੱਧਰ ਉੱਧਰ ਵਿਹੜੇ ਚੋਂ ਭੱਜਦਾ ਫਿਰਦਾ ਰਹਿੰਦਾ। ਉਹ ਮਾਸੂਮ ਜਿੰਦ ਖਿੜਖਿੜ ਹੱਸਦੀ ਰਹਿੰਦੀ। ਬਚਨ ਕੌਰ ਉਹਦੇ ਤੇ ਅਰਜਨ ਚੋਂ ਕੋਈ ਫਰਕ ਨਾ ਕਰਦੀ, ਪਰ ਅਰਜਨ ਸਿਉਂ ਦੇ ਚਾਚੇ ਮੰਗਲ ਸਿਉਂ ਨੂੰ ਉਹ ਵੀ ਉਹ ਵਰਗੀ ਲੱਗਦੀ। ਜਦੋਂ ਕਦੇ ਅਰਜਨ ਡੰਗਰਾਂ ਵਾਲੇ ਵਾੜੇ ਆਪਣੇ ਚਾਚੇ ਨੂੰ ਰੋਟੀ ਫੜਾਉਣ ਜਾਂਦਾ, ਜੇ ਕਿਤੇ ਉਹ ਗਲਤੀ ਨਾਲ ਨਸੀਰਾਂ ਨੂੰ ਚੁੱਕ ਕੇ ਨਾਲ ਲੈ ਜਾਂਦਾ ਤਾਂ ਮੰਗਲ ਨੂੰ ਸੱਤੀ ਕੱਪੜੀ ਅੱਗ ਲੱਗ ਜਾਂਦੀ। ਉਹ ਗੁੱਸੇ 'ਚੋਂ ਬੋਲਦਾ, ਗੱਲ ਸੁਣਿਓ ਓਏ ਅਰਜਣਾ, ਮੇਰੇ ਕੋਲ ਆਉਣਾ ਹੁੰਦਾ ਆ ਮੁਸਲੀ ਨੂੰ ਨਾਲ ਨਾ ਲਿਆਇਆ ਕਰ, ਆ ਕੜਮੀ ਨੂੰ ਜੋ ਜੰਮਦੀ ਆਪਦਾ ਪਿਓ ਖਾ ਗਈ ਫਿਰ ਆਪਦੀ ਮਾਂ ਨੂੰ। ਆਪਣੇ ਘਰੇ ਹੀ ਇਹਦੀ ਮਾਂ ਫਾਤਿਮਾ ਦਾ ਸਭ ਤੋਂ ਵੱਧ ਆਉਣਾ ਜਾਣਾ ਸੀ। ਮੈਨੂੰ ਲੱਗਦਾ ਬਾਈ ਵੀ ਇਹਦੀ ਮਾਂ ਦੇ ਕੜਮੇ ਕਰਕੇ ਹੀ ਫੌਜ ਚੋਂ ਨਹੀਂ ਮੁੜਿਆ। ਇਹ ਮੰਗਲ ਦਾ ਇਸ਼ਾਰਾ ਅਰਜਨ ਸਿੰਘ ਦੇ ਪਿਓ ਵੱਲ ਹੁੰਦਾ, ਜੋ ਦੂਜੀ ਸੰਸਾਰ ਜੰਗ ਲੜਨ ਗਿਆ, ਫਿਰ ਕਦੇ ਘਰ ਨਹੀਂ ਪਰਤਿਆ। ਪਤਾ ਨਹੀਂ ਕੀ ਬੀਤੀ ਸੀ ਉਸ ਨਾਲ। ਨਾਲੇ ਆਪਣੀ ਮਾਂ ਨੂੰ ਵੀ ਕਹਿ ਦੇ, ਇਸ ਮੁਸਲੀ ਦਾ ਬਾਹਲਾ ਹੇਜ ਕਰਨ ਦੀ ਲੋੜ ਨਹੀਂ, ਇਹ ਨਹੀਂ ਸਕੇ ਹੁੰਦੇ ਕਿਸੇ ਦੇ। ਮੈਂ ਤਾਂ ਕਹਿਣਾ ਭਾਬੀ ਨੂੰ ਕਹਿ ਇੱਕ ਦਿਨ ਫੀਮ ਦੇ ਕੇ ਮੁਕਾ ਇਹਦਾ ਜੱਬ ਜਿਹਾ।
ਅਰਜਨ ਨੂੰ ਕੁਝ ਸਮਝ ਨਾ ਲੱਗਦੀ, ਉਹਦੇ ਚਾਚੇ ਨੂੰ ਨਸੀਰਾਂ ਤੋਂ ਐਨੀ ਨਫ਼ਰਤ ਕਿਉਂ ਸੀ। ਪਰ ਬਚਨ ਕੌਰ ਤੋਂ ਝੇਪ ਜਿਹੀ ਮੰਨਦਾ ਸੀ ਮੰਗਲ ਸਿਉਂ, ਇਸ ਲਈ ਉਹ ਘਰ ਨਹੀਂ ਸੀ ਆਉਂਦਾ। ਬਚਨ ਕੌਰ ਨੂੰ ਸਿੱਧੀ ਕੋਈ ਗੱਲ ਨਹੀਂ ਸੀ ਕਹਿੰਦਾ। ਬਚਨ ਕੌਰ ਅਰਜਨ ਨੂੰ ਤੇ ਨਸੀਰਾਂ ਨੂੰ ਦੇਸੀ ਘਿਓ ਪਾ ਕੇ ਚੂਰੀ ਕੁੱਟ ਕੇ ਦਿੰਦੀ। ਵਕਤ ਦੇ ਚੱਲਦਿਆਂ ਨਸੀਰਾਂ ਚਾਰ ਕੁ ਸਾਲ ਦੀ ਹੋ ਗਈ ਸੀ, ਜਮਾਂ ਆਪਣੀ ਮਾਂ ਤੇ ਗਈ ਸੀ। ਮੋਟੀਆਂ ਅੱਖਾਂ, ਗੋਰਾ ਰੰਗ, ਭਾਰੇ ਕਾਲੇ ਵਾਲ, ਪਰ ਹੱਲੇ ਉਹਨੇ ਬੋਲਣਾ ਨਹੀਂ ਸੀ ਸਿੱਖਿਆ, ਨਹੀਂ ਤਾਂ ਦੋ ਤਿੰਨ ਸਾਲ ਦਾ ਜਵਾਕ ਬੋਲਣਾ ਸ਼ੁਰੂ ਕਰ ਦਿੰਦਾ, ਪਰ ਉਹ ਹੱਲੇ ਵੀ ਊਂ ਆ ਬੋਲਦੀ ਸੀ। ਇੱਕੋ ਸ਼ਬਦ ਸੀ ਜੋ ਬੋਲਣਾ ਸਿੱਖੀ ਸੀ, ਉਹ ਸ਼ਬਦ ਸੀ ਬਾਈ, ਜੋ ਕਿ ਉਹ ਅਰਜਨ ਲਈ ਵਰਤਦੀ ਸੀ। ਪਰ ਇਹ ਸ਼ਬਦ ਵੀ ਮਸਾਂ ਉਹਦੀ ਜ਼ੁਬਾਨ 'ਤੇ ਆਉਂਦਾ, ਜਿਵੇਂ ਸੰਘ ਤੱਕ ਆਉਣ ਵਾਲੀਆਂ ਸਾਰੀਆਂ ਨਾੜਾਂ ਨਾਲ ਲੜ ਝਗੜ ਕੇ ਮਸਾਂ ਹੀ ਤਲਵੇ ਤੱਕ ਪਹੁੰਚਦਾ ਹੋਵੇ। ਪਰ ਇਹ ਸ਼ਬਦ ਵੀ ਜ਼ੁਬਾਨ ਤੱਕ ਆਉਂਦਾ ਤਕਰੀਬਨ ਮਰ ਹੀ ਜਾਂਦਾ ਸੀ, ਟੁੱਟਦਾ ਬਿਖਰਦਾ। ਕਦੇ ਤਾਂ ਹਲਕੀ ਜਿਹੀ ਆਵਾਜ਼ ਚੋਂ ਕੱਲਾ ਆਈ ਸ਼ਬਦ ਹੀ ਬੁੱਲ੍ਹਾਂ ਤੋਂ ਬਾਹਰ ਕਦਮ ਰੱਖਦਾ ਸੀ। ਕਦੇ-ਕਦੇ ਬਾਈ ਸ਼ਬਦ ਵੀ ਨਿਕਲ ਜਾਂਦਾ, ਪਰ ਐਨੀ ਹੌਲੀ ਕਿ ਜਿਸ ਨੂੰ ਕੋਲ ਕੰਨ ਕਰਕੇ ਸੁਣਿਆ ਜਾ ਸਕਦਾ ਸੀ। ਬਚਨ ਕੌਰ ਬਥੇਰੇ ਓੜ-ਪੋੜ ਕਰਦੀ, ਜਿਵੇਂ ਕੋਈ ਦੱਸਦਾ ਉਹੀ ਚੀਜ਼ ਉਹਨੂੰ ਬਣਾ ਕੇ ਦਿੰਦੀ। ਕਿਸੇ ਨੇ ਕਹਿਣਾ, ਭੈਣੇ ਮਿਰਚਾਂ ਖਵਾ, ਉਹਦੇ ਨਾਲ ਜੀਭ ਪਤਲੀ ਹੋ ਜੂ। ਬਚਨ ਕੌਰ ਨੇ ਕੁੰਡੇ ਚੋਂ ਮਿਰਚਾਂ ਕੁੱਟ ਚਮਚੇ ਨਾਲ ਉਸ ਮਾਸੂਮ ਦੇ ਮੂੰਹ 'ਚੋਂ ਪਾ ਦੇਣੀਆਂ। ਨਸੀਰਾਂ ਦੀਆਂ ਚੀਕਾਂ ਨਿਕਲ ਜਾਣੀਆਂ, ਉਹ ਛੀ ਛੀ ਕਰਨ ਲੱਗ ਜਾਂਦੀ, ਦੋਵੇਂ ਹੱਥ ਕੰਨਾਂ ਤੇ ਧਾਰ ਆਈ ਆਈ ਕਰਕੇ ਪਾਣੀ ਮੰਗਣ ਲੱਗਦੀ। ਉਹਦੀਆਂ ਅੱਖਾਂ 'ਚੋਂ ਹੰਝੂ ਵਹਿ ਤੁਰਨੇ, ਪਰ ਉਸ ਤੋਂ ਬਹੁਤੇ ਹੰਝੂ ਬਚਨ ਕੌਰ ਦੀਆਂ ਅੱਖਾਂ 'ਚੋਂ ਵਗ ਪੈਣੇ। ਉਹਨੇ ਘੁੱਟ ਕੇ ਨਸੀਰਾਂ ਨੂੰ ਗਲ ਲਾ ਲੈਣਾ ਤੇ ਇੱਕ ਗੁੜ ਦੀ ਰੋੜੀ ਉਹਦੇ ਮੂੰਹ 'ਚੋਂ ਪਾ ਦੇਣੀ। ਨਸੀਰਾਂ ਰੋਂਦੀਆਂ ਅੱਖਾਂ ਨਾਲ ਬਚਨ ਕੌਰ ਨੂੰ ਵੇਂਹਦੀ ਰਹਿੰਦੀ। ਕਿਸੇ ਨੇ ਕਹਿਣਾ, ਭੈਣੇ ਤੂੰ ਇਹਨੂੰ ਕਾਵਾਂ ਦਾ ਜੂਠਾ ਖਵਾਇਆ ਕਰ। ਬਚਨ ਕੌਰ ਨੇ ਚੂਰੀ ਕੁੱਟ ਕੋਠੇ ਤੇ ਰੱਖ ਦੇਣੀ। ਜਦੋਂ ਕਿਸੇ ਕਾਂ ਨੇ ਉਸ ਵਿੱਚ ਠੁੰਗਾ ਮਾਰ ਦੇਣੀਆਂ, ਡੰਡੇ ਨਾਲ ਉਸ ਕਾਂ ਨੂੰ ਉਡਾ ਉਹ ਚੂਰੀ ਦੀ ਕੌਲੀ ਨਸੀਰਾਂ ਨੂੰ ਦੇ ਦੇਣੀ। ਜਨੌਰਾਂ ਵਾਸਤੇ ਘਰ ਦੇ ਕੌਲੇ ਤੇ ਰੱਖੇ ਠਿਕਰੇ ਚੋਂ ਜਨੌਰਾਂ ਦੇ ਜੂਠੇ ਪਾਣੀ ਦੀ ਬਾਟੀ ਭਰ ਨਸੀਰਾਂ ਨੂੰ ਪਿਆਉਣੀ। ਕਿਸੇ ਨੇ ਦੱਸਣ ਤੇ ਬਚਨ ਕੌਰ ਨੇ ਕੋਠਾ ਗੁਰੂ ਦੇ ਗੁਰਦੁਆਰੇ ਗੰਗਸਰ ਵਿਖੇ ਪੰਜ ਮੱਸਿਆ ਵੀ ਸੁੱਖੀਆਂ, ਪਰ ਨਾ ਤਾਂ ਰੱਬ ਹੀ ਮੰਨਿਆ ਤੇ ਨਾ ਹੀ ਕੀਤਾ ਓੜ ਪੋੜ ਕਿਸੇ ਕੰਮ ਆਇਆ। ਉਧਰ ਅਰਜਨ ਨੂੰ ਇੱਕ ਵੱਖਰਾ ਸ਼ੌਂਕ ਆ ਚੁੰਮੜਿਆ ਸੀ, ਉਹ ਸੀ ਘੁਲਣ ਦਾ ਸ਼ੌਂਕ। ਆਥਣੇ ਵਿਹਲਾ ਹੋ ਕੇ ਉਹ ਪਿੰਡ ਦੇ ਬਾਹਰ-ਬਾਹਰ ਬਣੇ ਦੇਬੂ ਪਹਿਲਵਾਨ ਦੇ ਅਖਵਾੜੇ ਚਲਿਆ ਜਾਂਦਾ। ਮਾਂ ਵੱਲੋਂ ਦੁੱਧ ਮੱਖਣਾ ਪਾਲੇ ਅਰਜਨ ਦੇ ਪਿੰਡੇ ਤੋਂ ਮੱਖੀ ਤਿਲਕਦੀ ਸੀ। ਗੱਜ ਚੌੜੀ ਛਾਤੀ, ਹਿੱਕ ਚੋਂ ਸਾਨ੍ਹ ਜਿੰਨਾ ਜ਼ੋਰ। ਆਸੇ-ਪਾਸੇ ਦੇ ਪਿੰਡਾਂ 'ਚ ਉਹਦਾ ਨਾਂ ਉਦੋਂ ਗੂੰਜਿਆ ਸੀ ਜਦੋਂ ਉਹਨੇ ਗੁਰੂ ਕੀ ਢਾਬ ਮੇਲੇ ਵਾਲੀ ਛਿੰਝ 'ਚੋਂ ਜੱਗੂ ਭਲਵਾਨ ਦੀਆਂ ਗੋਡਣੀਆਂ ਲਵਾਈਆਂ ਸੀ ਤੇ ਪੰਜ ਕਿੱਲੋ ਘਿਓ ਜਿੱਤਿਆ ਸੀ। ਪੂਰੇ ਇਲਾਕੇ 'ਚ ਉਹਦਾ ਨਾਂ ਉਦੋਂ ਬੋਲਣ ਲੱਗਿਆ ਜਦੋਂ ਕੇਰਾਂ ਮੁਕਤਸਰ ਮਾਘੀ ਦੇ ਮੇਲੇ ਤੇ ਉਹਨੇ ਗੱਜਣ ਪਹਿਲਵਾਨ ਨੂੰ ਹਰਾਇਆ ਸੀ। ਉਦੋਂ ਅਰਜਨ ਮਸਾਂ ਕੋਈ ਪੰਦਰਾਂ ਸੋਲਾਂ ਸਾਲ ਦਾ ਸੀ ਤੇ ਗੱਜਣ ਪੈਂਤੀ ਸਾਲ ਦਾ ਤੇ ਪੁਰਾਣਾ ਘੁਲਾਟੀਆ ਸੀ। ਬੜਾ ਨਾਂ ਸੀ ਗੱਜਣ ਦਾ ਮਾਲਵੇ 'ਚੋਂ, ਛੇਤੀ ਕਿਤੇ ਉਹਦੀ ਕੋਈ ਝੰਡੀ ਨਹੀਂ ਸੀ ਫੜਦਾ ਹੁੰਦਾ। ਪਰ ਅਰਜਨ ਨੇ ਉਸਨੂੰ ਐਸੀ ਧੋਬੀ ਪਟਕੇ ਦਿੱਤੇ ਸਨ ਕਿ ਉਹਦੀ ਢੂਈ ਲਵਾ ਕੇ ਹਿੱਕ ਤੇ ਚੜ੍ਹ ਬੈਠਾ ਸੀ।
ਉਦੋਂ ਫਰੀਦਕੋਟੀਏ ਸਰਦਾਰਾਂ ਨੇ ਅਰਜਨ ਨੂੰ ਸੋਨੇ ਦਾ ਕੈਂਠਾ ਪਾਇਆ ਸੀ ਤੇ ਅਰਜਨ ਨੇ ਘਰ ਆ ਕੇ ਉਹ ਕੈਂਠਾ ਨਸੀਰਾਂ ਦੇ ਗਲ ਪਾ ਦਿੱਤਾ ਸੀ। ਨਸੀਰਾਂ ਭੱਜ ਭੱਜ ਆਂਢ ਗੁਆਂਢ ਸਭ ਨੂੰ ਉਹ ਕੈਂਠਾ ਦਿਖਾ ਕੇ ਆਈ ਸੀ। ਉਦੋਂ ਕੋਈ ਛੇ ਸੱਤ ਸਾਲ ਦੀ ਸੀ। ਕੈਂਠੇ ਨੂੰ ਹੱਥ ਲਾ ਲਾ ਕੇ ਸਭ ਨੂੰ ਦੱਸ ਰਹੀ ਸੀ, ਬਾਈ ਤਿਆ, ਨਾਲੇ ਕੁਸ਼ਤੀ ਵਾਂਗੂ ਹੱਥ ਕਰ ਕਰ ਸਭ ਨੂੰ ਦੱਸ ਰਹੀ ਸੀ ਕਿ ਇਹ ਬਾਈ ਨੇ ਘੋਲ ਚੋਂ ਜਿੱਤਿਆ ਏ। ਨਸੀਰਾਂ ਦੀ ਖੁਸ਼ੀ ਦਾ ਟਿਕਾਣਾ ਨਹੀਂ ਸੀ। ਉਹ ਸਭ ਨੂੰ ਦਿਖਾ ਕੇ ਘਰ ਵੱਲ ਭੱਜੀ ਆ ਰਹੀ ਸੀ। ਅਚਾਨਕ ਆਪਣੀ ਡੰਗਰਾਂ ਵਾਲੀ ਹਵੇਲੀ ਕੋਲ ਆ ਕੇ ਉਹ ਅਰਜਨ ਦੇ ਚਾਚੇ ਮੰਗਲ ਸਿਉਂ ਦੀ ਲੱਤ ਨਾਲ ਆਣ ਵੱਜੀ। ਮੰਗਲ ਦੀਆਂ ਅੱਖਾਂ ਗੁੱਸੇ ਚੋਂ ਲਾਲ ਹੋ ਗਈਆਂ। ਨਸੀਰਾਂ ਥਰ-ਥਰ ਕੰਬਣ ਲੱਗੀ ਔਰ ਮੰਗਲ ਮੂਹਰੇ ਦੋਵੇਂ ਹੱਥ ਜੋੜਨ ਲੱਗੀ। ਮੰਗਲ ਦੇ ਹੱਥ ਵਿੱਚ ਇੱਕ ਛੋਟੀ ਜਿਹੀ ਕਿੱਕਰ ਦੀ ਟਾਹਣੀ ਫੜੀ ਹੋਈ ਸੀ। ਉਹਨੇ ਚਾਰ ਪੰਜ ਵਾਰ ਟਾਹਣੀ ਨਸੀਰਾਂ ਦੀ ਲੱਤ ਤੇ ਮਾਰੀ। ਉਹਦੇ ਪੂਰੇ ਸਰੀਰ ਚੋਂ ਇੱਕ ਦਰਦ ਦੀ ਲਹਿਰ ਦੌੜ ਗਈ। ਸਰੀਰ ਚੋਂ ਪੈਰਾਂ ਤੋਂ ਸਿਰ ਤੱਕ ਇੱਕ ਕੰਬਣੀ ਛਿੜ ਗਈ, ਜਿਵੇਂ ਕਿਸੇ ਨੇ ਖੜ੍ਹੇ ਪਾਣੀ ਚੋਂ ਪੱਥਰ ਮਾਰਿਆ ਹੋਵੇ ਤੇ ਉਹਦੇ ਚੋਂ ਗੋਲ-ਗੋਲ ਅਨੇਕਾਂ ਤਰੰਗਾਂ ਚਾਰੇ ਪਾਸੇ ਦੌੜ ਗਈਆਂ ਹੋਣ। ਨਸੀਰਾਂ ਰੋਂਦੀ ਹੋਈ ਘਰ ਵੱਲ ਭੱਜ ਗਈ। ਉਹ ਭੱਜ ਕੇ ਜਾ ਕੇ ਬਚਨ ਕੌਰ ਨੂੰ ਚੰਬੜ ਗਈ। ਬਚਨ ਕੌਰ ਪੁੱਛ ਰਹੀ ਸੀ, ਧੀਏ ਦੱਸ ਤਾਂ ਸਹੀ ਕੀ ਹੋਇਆ? ਪਰ ਉਹ ਰੋਂਦੀ ਰੋਂਦੀ ਬਾਹਰ ਗੇਟ ਵੱਲ ਹੱਥ ਕਰੀ ਜਾ ਰਹੀ ਸੀ, ਨਾਲ ਕੁਝ ਕਹਿਣ ਦਾ ਯਤਨ ਕਰ ਰਹੀ ਸੀ। ਊਂ ਆ ਊਂ, ਇੱਕ ਹੱਥ ਆਪਣੀ ਲੱਤ ਤੇ ਰੱਖਦੀ ਇਹ ਇਹ ਕਰੀ ਰਹੀ ਸੀ। ਬਚਨ ਕੌਰ ਨੇ ਜਦੋਂ ਉਹਦੀ ਸਲਵਾਰ ਦਾ ਪਹੁੰਚਾ ਥੋੜ੍ਹਾ ਉਤਾਂਹ ਕੀਤਾ, ਉਸ ਵਿੱਚੋਂ ਖੂਨ ਸਿੰਮਿਆ ਹੋਇਆ ਸੀ। ਇੱਕ ਦੋ ਕੰਡਿਆਲੀ ਸੂਲਾਂ ਹੱਲੇ ਵੀ ਉਹਦੀ ਲੱਤ 'ਚੋਂ ਖੁੱਭੀਆਂ ਹੋਈਆਂ ਸੀ। ਅਸਲ 'ਚ ਜਦੋਂ ਮੰਗਲ ਸਿਉਂ ਨੇ ਉਹਦੇ ਕੰਡਿਆਲੀ ਕਿੱਕਰ ਦੀ ਟਾਹਣੀ ਲੱਤ ਤੇ ਮਾਰੀ ਸੀ, ਕਿੰਨੀਆਂ ਹੀ ਤਿੱਖੀਆਂ ਸੂਲਾਂ ਉਹਦੀ ਮਲੂਕ ਚਮੜੀ ਨੂੰ ਵਿੰਨ੍ਹ ਗਈਆਂ ਸਨ ਤੇ ਇੱਕ ਦੋ ਸੂਲਾਂ ਉਹਦੀ ਲੱਤ 'ਚੋਂ ਖੁੱਭ ਕੇ ਵਿੱਚੇ ਹੀ ਟੁੱਟ ਗਈਆਂ ਸਨ। ਨੀ ਤੂੰ ਕਿਹੜੇ ਕੰਡਿਆਂ 'ਚੋਂ ਡਿੱਗ ਪਈ? ਕਿੰਨੀ ਵਾਰੀ ਕਿਹਾ ਘੱਟ ਭੱਜਿਆ ਕਰ। ਬਚਨ ਕੌਰ ਉਹਦੀ ਲੱਤ 'ਚੋਂ ਸੂਲਾਂ ਕੱਢ ਉਹਦਾ ਮੱਥਾ ਚੁੰਮਦੀ ਬੋਲੀ। ਪਰ ਨਸੀਰਾਂ ਹੱਲੇ ਵੀ ਦੋਵੇਂ ਹੱਥ ਲਾ ਕੇ ਕੁਝ ਸਮਝਾਉਣ ਦਾ ਯਤਨ ਕਰ ਰਹੀ ਸੀ, ਜਿਵੇਂ ਜਾਲ 'ਚੋਂ ਫਸਿਆ ਪੰਛੀ ਖੁਦ ਨੂੰ ਛੁਡਾਉਣ ਲਈ ਫੜਫੜਾ ਕੇ ਹਰ ਸੰਭਵ ਕੋਸ਼ਿਸ਼ ਕਰ ਰਿਹਾ ਹੋਵੇ, ਉਵੇਂ ਨਸੀਰਾਂ ਬਚਨ ਕੌਰ ਨੂੰ ਦੱਸਣ ਦੀ ਹਰ ਸੰਭਵ ਕੋਸ਼ਿਸ਼ ਕਰ ਰਹੀ ਕਿ ਮਾਂ, ਮੈਂ ਕੰਡਿਆਂ 'ਚੋਂ ਡਿੱਗੀ ਨਹੀਂ ਆ, ਇਹ ਤਾਂ ਚਾਚੇ ਨੇ ਮੈਨੂੰ ਮਾਰਿਆ। ਪਰ ਬਚਨ ਕੌਰ ਨੂੰ ਕੁਝ ਨਹੀਂ ਸੀ ਸਮਝ ਆ ਰਿਹਾ। ਨਸੀਰਾਂ ਨੇ ਅੱਖਾਂ ਭਰ ਲਈਆਂ ਤੇ ਰੱਬ ਵੀ ਕਿੱਡੀ ਵੱਡੀ ਬੇਇਨਸਾਫੀ ਕਰ ਗਿਆ ਸੀ ਉਸ ਨਾਲ। ਉਹ ਆਪਣਾ ਦੁੱਖ ਬੋਲ ਕੇ ਵੀ ਨਹੀਂ ਸੀ ਦੱਸ ਸਕਦੀ। ਰਾਤ ਉਸੇ ਤਰ੍ਹਾਂ ਬੀਤ ਗਈ। ਅਗਲੀ ਸਵੇਰ ਜਦੋਂ ਬਚਨ ਕੌਰ ਨੇ ਨਸੀਰਾਂ ਨੂੰ ਉਠਾ ਕੇ ਕਿਹਾ, ਜਾ ਆਪਣੇ ਚਾਚੇ ਨੂੰ ਚਾਹ ਫੜਾ, ਅਰਜਨ ਤਾਂ ਅੱਜ ਕਿਤੇ ਘੁਲਣ ਦੰਗਲ ਗਿਆ ਹੋਇਆ ਵਾ, ਉਹ ਤਾਂ ਮੂੰਹ ਹਨੇਰੇ ਚੋਂ ਨਿਕਲਿਆ ਹੋਇਆ। ਚਾਚੇ ਦਾ ਨਾਂ ਸੁਣਦਿਆਂ ਨਸੀਰਾਂ ਫਿਰ ਤੋਂ ਰੋ ਪਈ। ਉਹਨੇ ਆਪਣੀ ਲੱਤ ਜਿਸ ਵਿੱਚੋਂ ਬੀਤੀ ਸ਼ਾਮ ਬਚਨ ਕੌਰ ਨੇ ਸੂਲਾਂ ਕੱਢੀਆਂ ਸੀ, ਬਚਨ ਕੌਰ ਮੂਹਰੇ ਕਰ ਦਿੱਤੀ। ਬਚਨ ਕੌਰ ਦੇ ਸੱਤੀ ਕੱਪੜੀ ਅੱਗ ਲੱਗ ਗਈ। ਮੂੰਹ ਗੁੱਸੇ ਚੋਂ ਲਾਲ ਹੋ ਗਿਆ ਕਿ ਮੰਗਲ ਨੇ ਇਹ ਮਾਸੂਮ ਤੇ ਇਹ ਕਾਰਾ ਕੀਤਾ ਮਾੜਾ, ਇਹ ਤਾਂ ਪਹਿਲਾਂ ਹੀ ਰੱਬ ਦੀ ਮਾਰੀ ਹੋਈ ਆ। ਬਚਨ ਕੌਰ ਨੂੰ ਪਤਾ ਨਹੀਂ ਸੀ ਕਿ ਮੰਗਲ ਉਹਨੂੰ ਮਾੜਾ ਸਮਝਦਾ। ਉਹਨੂੰ ਤਾਂ ਲੱਗਦਾ ਸੀ ਕਿ ਜਿਵੇਂ ਅਰਜਨ ਦਾ ਮੋਹ ਕਰਦਾ, ਨਸੀਰਾਂ ਦਾ ਵੀ ਕਰਦਾ ਹੋਊ, ਕਿਉਂਕਿ ਅਰਜਨ ਨੇ ਅੱਜ ਤੱਕ ਆਪਣੀ ਮਾਂ ਨੂੰ ਘਰ ਆ ਕੇ ਨਹੀਂ ਸੀ ਦੱਸਿਆ ਜੋ ਉਹਦਾ ਚਾਚਾ ਨਸੀਰਾਂ ਬਾਰੇ ਬੋਲ ਕਬੋਲ ਬੋਲਦਾ ਸੀ। ਬਚਨ ਕੌਰ ਨੇ ਨਸੀਰਾਂ ਨੂੰ ਉਂਗਲ ਲਾਇਆ ਤੇ ਸਿੱਧੀ ਆਪਣੇ ਡੰਗਰਾਂ ਵਾਲੇ ਵਾੜੇ ਜਾ ਵੜੀ। ਜਾ ਕੇ ਗੁੱਸੇ 'ਚ ਮੰਗਲ ਨੂੰ ਬੋਲੀ, ਮੰਗਲਾ ਕਿਉਂ ਮਾਰਿਆ ਜਵਾਕੜੀ ਨੂੰ? ਜਦ ਮੰਗਲ ਨੇ ਗੁੱਸੇ ਨਾਲ ਨਸੀਰਾਂ ਵੱਲ ਵੇਖਿਆ ਤਾਂ ਡਰ ਕੇ ਬਚਨ ਕੌਰ ਦੀ ਲੱਤਾਂ ਮਗਰ ਲੁੱਕ ਗਈ। ਕੁੜੀ ਨੂੰ ਕੀ ਅੱਖਾਂ ਕੱਢਦਾ, ਇੱਧਰ ਮੈਨੂੰ ਦੱਸ, ਤੇਰਾ ਕੀ ਮਾੜਾ ਕੀਤਾ ਇਹਨੇ?
ਭਾਬੀ, ਇਹ ਮੁਸਲੇ ਨਹੀਂ ਕਿਸੇ ਦੇ ਸਕੇ ਹੁੰਦੇ। ਇਹ ਆਪਦਾ ਪਿਓ ਖਾ ਗਈ, ਮਾਂ ਨੂੰ ਨਿਗਲ ਗਈ, ਹੁਣ ਤੂੰ ਇਸ ਡੈਣ ਨੂੰ ਦੁੱਧ ਪਿਆ ਰਹੀ ਹੈ। ਇਹ ਸੱਪਣੀ ਬਣ ਆਪਾਂ ਨੂੰ ਡੱਸੂ, ਫਿਰ ਪਤਾ ਲੱਗੂ। ਬਚਨ ਕੌਰ ਦੀਆਂ ਅੱਖਾਂ ਭਰ ਆਈਆਂ। ਵੇ ਤੂੰ ਕਦੇ ਇਹਦੀਆਂ ਅੱਖਾਂ 'ਚੋਂ ਇਹ ਦਰਦ ਵੇਖਿਆ? ਵੀ ਇਹਨੂੰ ਤਾਂ ਮਾਂ ਪਿਓ ਦਾ ਪਿਆਰ ਵੀ ਨਹੀਂ ਮਿਲਿਆ ਤੇ ਦੂਜਾ ਰੱਬ ਨੇ ਇਹਨੂੰ ਜ਼ੁਬਾਨ ਵੀ ਨਹੀਂ ਦਿੱਤੀ। ਇਹ ਤਾਂ ਬੋਲ ਕੇ ਵੀ ਨਹੀਂ ਦੱਸ ਸਕਦੀ ਇਹਦਾ ਕੁਝ ਦੁਖਦਾ ਕਿ ਨਹੀਂ। ਉੱਥੇ ਕਿੰਨੇ ਹੀ ਲੋਕ ਇਕੱਠੇ ਹੋ ਗਏ ਜੋ ਮੰਗਲ ਨੂੰ ਬੁਰਾ ਭਲਾ ਬੋਲ ਰਹੇ ਸੀ। ਮੰਗਲ ਚੁੱਪਚਾਪ ਸੁਣ ਰਿਹਾ ਸੀ। ਫਿਰ ਬਚਨ ਕੌਰ ਨੇ ਆਖਰੀ ਬੋਲ ਬੋਲੇ, ਜੇ ਅੱਜ ਤੋਂ ਬਾਅਦ ਤੂੰ ਇਸ ਮਾਸੂਮ ਨੂੰ ਕੁਝ ਵੀ ਕਿਹਾ ਤਾਂ ਮੇਰੇ ਤੋਂ ਬੁਰੀ ਕੋਈ ਨਹੀਂ, ਨਾ ਮੈਂ ਮੇਰੇ ਤੋਂ ਬੁਰਾ ਕੋਈ ਹੋਣਾ ਹੀ ਓ ਮੰਗਲਾ। ਚੱਲ ਨਸੀਰਾ, ਘਰ ਚੱਲੀਏ, ਤੇ ਅੱਜ ਤੋਂ ਬਾਅਦ ਤੂੰ ਇਸ ਨੂੰ ਨਹੀਂ ਬੁਲਾਉਣਾ। ਤੇ ਉਂਗਲ ਲਾ ਕੇ ਨਸੀਰਾ ਨੂੰ ਘਰ ਲੈ ਆਈ। ਉਧਰ ਲੋਕਾਂ 'ਚ ਹੋਈ ਇਸ ਬੇਇੱਜ਼ਤੀ ਨੇ ਮੰਗਲ ਅੰਦਰ ਗੁੱਸੇ ਦੇ ਭਾਂਬੜ ਬਾਲ ਦਿੱਤੇ ਸਨ। ਹੁਣ ਉਹ ਆਪਣੀ ਬੇਇੱਜ਼ਤੀ ਦਾ ਬਦਲਾ ਲੈਣਾ ਚਾਹੁੰਦਾ ਸੀ, ਪਰ ਉਹਨੂੰ ਕੋਈ ਰਾਹ ਨਹੀਂ ਸੀ ਲੱਭ ਰਿਹਾ। ਵਕਤ ਬੀਤਣ ਲੱਗਾ। ਮੰਗਲ ਨਵੀਆਂ-ਨਵੀਆਂ ਸਕੀਮਾਂ ਕਰਨ ਲੱਗਾ ਜਿਸ ਨਾਲ ਉਹ ਨਸੀਰਾਂ ਤੋਂ ਬਦਲਾ ਲੈ ਸਕੇ।